ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਨਵੀਂ ਪਰਮਲ ਝੋਨੇ ਦੀ ਕਿਸਮ ਕੱਢੀ ਗਈ ਹੈ। ਇਹ ਵੈਰਾਈਟੀ PR 132 ਹੈ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਸਭ ਤੋਂ ਵੱਧ ਔਸਤਨ ਝਾੜ ਦੇਣ ਵਾਲੀ ਇਹ ਵੈਰਾਈਟੀ ਹੈ ਤੇ ਨਾਲ ਦੀ ਨਾਲ ਹੀ ਇਹ ਖਰਚਾ ਇਹਦੇ 'ਚ ਘੱਟ ਹੋਏਗਾ ਤੇ ਜੋ ਕੁਆਲਿਟੀ ਹੈ ਰਾਈਸ ਦੀ, ਯਾਨੀ ਕਿ ਚਾਵਲ ਦੀ ਕੁਆਲਿਟੀ ਹੈ, ਜੋ ਦਿੱਕਤਾਂ PR 126 ਨੂੰ ਆ ਰਹੀਆਂ ਸੀ, ਜਿਹਦੇ ਕਰਕੇ ਜੋ ਰਾਈਸ ਸ਼ੈਲਰ ਵਾਲੇ, ਮਿਲਿੰਗ ਵਾਲੇ ਰੌਲਾ ਪਾਉਂਦੇ ਸੀ, ਉਹ ਦਿੱਕਤਾਂ ਇਸ ਵੈਰਾਈਟੀ ਨੂੰ ਨਹੀਂ ਆਉਣਗੀਆਂ। ਪਨੀਰੀ ਲਾਉਣ ਤੋਂ ਬਾਅਦ ਕਿੰਨੇ ਦਿਨ ਦੀ ਇਹ ਵੈਰਾਈਟੀ ਜੋ ਸਮਾਂ ਲਏਗੀ, ਇਹਦੀ ਜੋ ਕੱਦ ਕਾਠ ਕੀ ਹੈ ਤੇ ਹੋਰ ਜੋ ਮੇਨ ਮੇਨ ਸਪੈਸੀਫਿਕੇਸ਼ਨ ਇਹ ਵੈਰਾਈਟੀ ਦੀਆਂ ਨੇ, ਬੀਜ ਕਿੱਥੋਂ ਲੈਣਾ, ਉਹ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਜੋ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਜੋ ਨਵੀਂ ਕਿਸਮ ਹੈ PR 132 ਹੈ ਤੇ ਪਨੀਰੀ ਲਾਉਣ ਤੋਂ ਬਾਅਦ 111 ਦਿਨ ਲਏਗੀ ਤੇ ਪਨੀਰੀ ਦੀ ਬਿਜਾਈ ਆਪਾਂ 20 ਤੋਂ 25 ਮਈ ਨੂੰ ਕਰਨੀ ਹੈ ਤੇ ਪਨੀਰੀ ਦੀ ਉਮਰ 30 ਤੋਂ 35, ਜਿਵੇਂ ਕਿ ਆਮ ਜੋ ਦੂਜੀਆਂ ਕਿਸਮਾਂ ਦੀ ਹੁੰਦੀ ਹੈ, 30 ਤੋਂ 35 ਦਿਨ ਦੀ ਪਨੀਰੀ ਆਪਾਂ ਖੇਤ ਵਿੱਚ ਪੁੱਟ ਕੇ ਲਾਉਣੀ ਹੈ। ਤੇ ਔਸਤਨ ਝਾੜ ਜੋ ਕਿ ਪ੍ਰਮੋਟ ਕਰ ਰਹੀ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ, 31.5 ਕੁਆਂਟਲ ਇਹਦਾ ਜੋ ਝਾੜ ਔਸਤਨ ਤੁਸੀਂ ਇਸ ਵੈਰਾਈਟੀ ਤੋਂ ਲੈ ਸਕਦੇ ਹੋ। ਤੇ ਪੂਰੇ ਪੰਜਾਬ ਦੇ ਵਿੱਚ ਇਹ ਵੈਰਾਈਟੀ ਰਿਕਮੈਂਡ ਹੈ। ਪੰਜਾਬ ਦਾ ਕੋਈ ਵੀ ਜ਼ਿਲ੍ਹਾ, ਕੋਈ ਵੀ ਇਲਾਕਾ ਇਹਨੂੰ ਲਾ ਸਕਦਾ। ਪਰ ਇੱਥੇ ਕਿਸਾਨ ਵੀਰੋ ਇੱਕ ਅਪੀਲ ਹੈ, ਜੋ ਵੈਰਾਈਟੀ ਨੂੰ ਪੂਰੇ ਵੱਡੇ ਸਕੇਲ ਤੇ ਇੱਕੋ ਦਮ ਪਹਿਲੇ ਸਾਲ, ਕਿਉਂ ਨਵੀਂ ਵੈਰਾਈਟੀ ਹੈ, ਨਹੀਂ ਲਾਉਣਾ। ਹਰ ਇੱਕ ਏਰੀਏ ਦਾ ਅੱਡ ਅੱਡ ਝਾੜ ਹੁੰਦਾ, ਭਾਵੇਂ ਰਿਕਮੈਂਡ ਯੂਨੀਵਰਸਿਟੀ ਵੱਲੋਂ ਕੀਤੀ ਗਈ ਹੈ, ਪਰ ਜੋ ਥੋੜ੍ਹਾ ਥੋੜ੍ਹਾ ਤਜਰਬਾ ਘੱਟ ਖੇਤ ਤੋਂ ਲੈ ਕੇ ਉਸ ਤੋਂ ਬਾਅਦ ਇਹਨੂੰ ਵੱਡੇ ਸਕੇਲ ਦੇ ਉੱਪਰ ਤੁਸੀਂ ਲੈ ਕੇ ਜਾ ਸਕਦੇ ਹੋ। ਪਹਿਲੇ ਸਾਲ ਜੋ ਆਪਣੀ ਹਦਾਇਤ ਇਹੀ ਹੈ ਕਿ ਥੋੜ੍ਹੇ ਖੇਤ ਤੋਂ, ਕਿੱਲੇ, ਅੱਧੇ ਕਿੱਲੇ ਤੋਂ ਸ਼ੁਰੂ ਕਰਕੇ ਫਿਰ ਇਹਨੂੰ ਅੱਗੇ ਵਧਾਉਣ ਦੀ ਜੋ ਤੁਸੀਂ ਕੋਸ਼ਿਸ਼ ਕਰ ਸਕਦੇ ਹੋ। ਇਹ ਵੈਰਾਈਟੀ ਦਾ ਕੱਦ 113 ਸੈਂਟੀਮੀਟਰ ਹੈ ਤੇ ਫਿਰ ਪਾਣੀ ਦੀ ਕੁਆਲਿਟੀ ਜਿਵੇਂ PR 126, 131 ਦੀ ਜੋ ਪਾਣੀ ਦੀ ਕੁਆਲਿਟੀ ਸੀ, ਥੋੜ੍ਹਾ ਚੰਗਾ ਪਾਣੀ ਹੋਵੇ ਤਾਂ ਵਧੀਆ। ਤੇ ਇੱਕ ਜੋ ਮੇਨ ਜ਼ੋਰ PAU ਨੇ ਦਿੱਤਾ ਹੈ ਕਿ ਇਹ ਆਮ ਝੋਨੇ ਵਾਂਗੂ ਜਿਵੇਂ PR 126 ਸੀ, ਓਨੀ ਮਾਤਰਾ ਇਸ ਤੋਂ ਜੋ ਜਿੰਨੀ, ਜਿਵੇਂ ਕਿ ਚਾਰ ਗੱਟੇ ਯੂਰੀਆ PR 126 ਦੇ ਵਿੱਚ ਪੈਂਦੀ ਸੀ, ਉਸ ਤੋਂ 25% ਘੱਟ ਇਸ ਵੈਰਾਈਟੀ ਨੂੰ ਦੇਣੀ ਹੈ। ਯਾਨੀ ਕਿ ਇਹ ਵੈਰਾਈਟੀ ਸਿਰਫ ਤਿੰਨ ਗੱਟੇ ਹੀ ਯੂਰੀਆ ਲਏਗੀ। ਖਰਚਾ ਇਹਦੇ ਨਾਲ ਘਟੇਗਾ। ਜੇ ਆਪਾਂ ਜ਼ਿਆਦਾ ਯੂਰੀਆ ਪਾਉਣੇ ਆ ਤਾਂ ਇਹ ਵੈਰਾਈਟੀ ਡਿੱਗ ਪਏਗੀ ਤੇ ਇਹਦੇ ਤੋਂ ਜੋ ਉਮੀਦਨ ਝਾੜ ਹੈ ਉਹ ਇਸ ਵੈਰਾਈਟੀ ਤੋਂ ਨਹੀਂ ਮਿਲਣਾ। ਸੋ ਮੇਨ ਤੌਰ ਤੇ ਯੂਨੀਵਰਸਿਟੀ ਨੇ ਰਿਕਮੈਂਡ ਕੀਤਾ ਕਿ ਚਾਰ ਗੱਟਿਆਂ ਦੀ ਬਜਾਏ ਤਿੰਨ ਗੱਟਿਆਂ ਦੀ ਵਰਤੋਂ ਤੁਸੀਂ ਇਸ ਵੈਰਾਈਟੀ ਲਈ ਕਰੋਗੇ। ਤੇ ਇਹਦਾ ਜੋ ਚੋਲ ਲੰਮਾ, ਚਿੱਟਾ, ਪਤਲਾ, ਮਿਲਿੰਗ ਕੁਆਲਿਟੀ ਕਾਫੀ ਚੰਗੀ ਇਸ ਵੈਰਾਈਟੀ ਦੀ ਦੱਸੀ ਜਾ ਰਹੀ ਹੈ। ਤੇ ਇਸ ਦੇ ਨਾਲ ਨਾਲ ਜੋ ਆਪਾਂ ਹੁਣ ਬੀਜ ਦੀ ਗੱਲ ਕਰਦੇ ਹਾਂ, ਜਿਵੇਂ ਕਿ ਆਪਾਂ ਜਾਣਦੇ ਹਾਂ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮੇਲੇ ਲਾਏ ਜਾ ਰਹੇ ਨੇ। ਸੋ ਇਹਨਾਂ ਮੇਲਿਆਂ ਦੇ ਵਿੱਚ ਤੁਸੀਂ ਇਹ ਬੀਜ ਲੈ ਸਕਦੇ ਹੋ। 5 ਕਿਲੋ ਦੀ ਪੈਕਿੰਗ ਤੁਹਾਨੂੰ ਉਪਲਬਧ ਕਰਾਈ ਜਾਏਗੀ। ਤੇ ਮੇਨ PAU campus ਦੇ ਵਿੱਚ ਜੋ 21-22 ਜੋ ਮਾਰਚ ਨੂੰ ਮੇਲਾ ਹੋਣ ਜਾ ਰਿਹਾ ਤੇ ਉੱਥੇ ਵੀ ਇਹ ਬੀਜ ਕਾਫੀ ਵੱਡੇ ਸਕੇਲ ਤੇ ਉਪਲਬਧ ਕਰਾਇਆ ਜਾਏਗਾ। ਸੋ ਕਿਸਾਨ ਵੀਰ ਥੋੜ੍ਹਾ ਬੀਜ ਲੈ ਕੇ ਇੱਕ ਵਾਰੀ ਤਜਰਬਾ ਕਰਕੇ ਇਹਨੂੰ ਫਿਰ ਅਗਲੇ ਸਾਲ ਜੇ ਤੁਹਾਡਾ ਝਾੜ ਵਧੀਆ ਆਉਂਦਾ, ਜ਼ਮੀਨ ਮੰਨਦੀ ਹੈ, ਤਾਂ ਇਹਨੂੰ ਤੁਸੀਂ ਅੱਗੇ ਵੱਡੇ ਸਕੇਲ ਤੇ ਅਗਲੇ ਸਾਲ ਬੀਜ ਸਕਦੇ ਹੋ। ਸੋ ਇਹਨਾਂ ਮੇਲਿਆਂ ਦੇ ਵਿੱਚ ਤੁਸੀਂ, ਜੋ ਵੀ ਮੇਲੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਹੋ ਰਹੇ ਨੇ ਤੇ PAU campus ਦੇ ਵਿੱਚ ਜੋ ਮੇਲਾ, ਉੱਥੋਂ ਤੁਸੀਂ ਬੀਜ ਦੀ ਪ੍ਰਾਪਤੀ ਕਰ ਸਕਦੇ ਹੋ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਜੋ ਵੈਰਾਈਟੀ ਦੀ ਸਪੈਸੀਫਿਕੇਸ਼ਨ ਸੀ ਤੇ ਯੂਨੀਵਰਸਿਟੀ ਵੱਲੋਂ ਖਾਸ ਜੋ ਇਹਨੂੰ ਪ੍ਰਮੋਟ ਕੀਤਾ ਜਾ ਰਿਹਾ, ਵੱਧ ਝਾੜ ਦੇਣ ਵਾਲੀ ਕਿਸਮ ਕਰਕੇ ਪ੍ਰਮੋਟ ਕੀਤਾ ਜਾ ਰਿਹਾ। ਸੋ ਕੀ ਇਹ ਵੱਧ ਝਾੜ ਆਉਣ ਵਾਲੇ ਦਿਨਾਂ ਦੇ ਵਿੱਚ ਦੇਗੀ, ਕਿਸਾਨਾਂ ਦੀ ਉਮੀਦਾਂ ਤੇ ਖਰਾ ਉਤਰੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ। ਇੱਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।